ਓਏ ਹਾਂ ਵੀਰੇ ਓਏ, ਆ ਗਏ ਬਾਈ ਪਤੰਜਲੀ ਵੈਲਨੈਸ ਯੋਗ ਭਵਨ। ਸਵਾਮੀ ਜੀ ਨੇ ਕੱਢਿਆ ਚਿੱਬ। ਆ ਕੇ ਪਤਾ ਲੱਗਦਾ ਬਾਈ, ਐਵੇਂ ਨਹੀਂ, ਆ ਕੇ ਪਤਾ ਲੱਗਦਾ। ਬੰਬ ਠਾਏ ਪਏ ਆ। ਬਹੁਤ ਵੱਡਾ ਜੁਗਾੜ ਹੈ। 125 ਏਕੜ ਤਾਂ ਜ਼ਮੀਨ ਹੀ ਹੈ ਪਤੰਜਲੀ ਕੋਲੇ। ਬੱਲੇ ਬੱਲੇ, ਪਤੰਜਲੀ ਵੈਲਨੈਸ, ਉਹ ਉੱਥੇ ਯੋਗ ਹੁੰਦਾ ਸ਼ਾਇਦ, ਹੈ ਨਾ ਜੀ? अब नहीं होता? अच्छा।
स्टोर बना दिया है।
तो अब फिर वो उधर वैसी मैट मूट वैसी?
ना, यूं थोड़ा बहुत होता होगा, पर बाकी पहले तो फुल था ही।
ਅੱਛਾ।
अब इसको स्टोर में डेवलप।
ਪਹਿਲਾਂ ਇੱਥੇ ਹੁੰਦਾ ਸੀ ਯੋਗ। ਪੁਰਾਣਾ ਯੋਗ ਭਵਨ ਹੈ ਇਹ ਸਵਾਮੀ ਜੀ ਦਾ। ਆਹ ਦੇਖੋ ਹਵਨ ਕੁੰਡ, ਜੋਤਾਂ ਜਲੀ ਜਾਂਦੀਆਂ। ਯੱਗ ਭਸਮ ਜਲ, ਯੱਗ ਦੀ ਜਿਹੜੀ ਭਸਮ ਹੈ, ਭਸਮ ਦਾ ਜਲ ਆਪਾਂ ਤਾਂ ਪੀਵਾਂਗੇ। ਆਪਾਂ ਨੂੰ ਤਾਂ ਯੱਗ ਕੀ ਭਸਮ ਕਾ ਜਲ ਹੈ, ਆਪਾਂ ਨੂੰ ਤਾਂ ਵਿਸ਼ਵਾਸ ਹੈ। ਸਵਾਮੀ ਵਿਵੇਕਾਨੰਦ ਜੀ। ਸੋ ਇਹ ਹੈ ਬਈ, ਪਹਿਲਾਂ ਰਿਸਰਚ ਕਰੇ ਇਨਸਾਨ, ਪਹਿਲਾਂ ਰਿਸਰਚ ਕਰੇ, ਘੁੰਮੇ ਫਿਰੇ, ਫੇਰ ਕੋਈ ਓਪੀਨੀਅਨ ਬਣਾਵੇ। ਇਹਦੇ 'ਚ ਹੀ ਚੰਗਾ ਹੁੰਦਾ ਹੈ ਨਾ ਜੀ, ਇਹੀ ਚੰਗਾ ਰਹਿੰਦਾ ਹੁੰਦਾ। ਚਲੋ, ਮੈਂ ਤਾਂ ਅੱਗੇ ਜਾਣਾ ਜੀ, ਕੰਮ ਹੈ ਮੈਨੂੰ। ਦੱਸਿਓ ਆਪਦੇ ਵਿਚਾਰ, ਗੱਲਾਂ ਬਾਤਾਂ। ਦੁਨੀਆ 'ਚ ਐਂ ਬੜਾ ਚੱਲਦਾ, ਬਾਬੇ ਨੇ ਆਪਦਾ ਬਿਜ਼ਨਸ ਕਰ ਲਿਆ, ਬਾਬੇ ਤਾਂ ਬਿਜ਼ਨਸ ਕਰ ਨਹੀਂ ਸਕਦੇ। ਇਹ ਸ਼ਾਇਦ ਨਿੰਦਿਆ ਹੁੰਦੀ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ। ਹਾਂ, ਹੁੰਦੀਆਂ ਕੋਈ ਨਾ ਕੋਈ ਕਿਸੇ ਨਾ ਕਿਸੇ ਪੁਆਇੰਟ ਤੇ ਇਨਸਾਨ ਕੁਛ ਨਾ ਕੁਛ ਥੋੜ੍ਹਾ ਬਹੁਤਾ ਵੀਕ ਪੁਆਇੰਟ ਆ ਜਾਂਦਾ, ਲੀਜੈਂਡ ਬੰਦਿਆਂ ਦਾ ਵੀ ਆ ਜਾਂਦਾ। ਤਾਂ ਐਕਿਊਪੰਕਚਰ ਵਿਭਾਗ, ਬਹੁਤ ਲੰਬਾ ਚੌੜਾ ਜੁਗਾੜ ਹੈ। ਚਲੋ।